ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 25 ਜੂਨ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ, ਤੇ ਜੇਕਰ ਉਸ ਦਿਨ ਤੁਸੀਂ ਆਪਣੇ ਰਸੋਈ ਘਰ ਦੇ ਵਿੱਚ ਇਹ ਤਿੰਨ ਚੀਜ਼ਾਂ ਨੂੰ ਇਸ ਥਾਂ ਤੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦਾ ਆਪਣਾ gurbani ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਰਸੋਈ ਦੇ ਵਿੱਚ ਇਹ ਤਿੰਨ ਚੀਜ਼ਾਂ ਇਸ ਥਾਂ ਤੇ ਰੱਖੋ, ਰਸੋਈ ਦੇ ਵਿੱਚ ਇਹ ਤਿੰਨ ਚੀਜ਼ਾਂ ਲਿਆ ਕੇ ਰੱਖ ਲਓ, ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਫਿਰ ਆਓ ਜਾਣਦੇ ਹਾਂ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ। ਆਪਾਂ ਜੋ ਸੋਚਦੇ ਹਾਂ ਉਹੀ ਆਪਾਂ ਫਿਰ ਪਾ ਲੈਂਦੇ ਹਾਂ, ਪਰ ਆਪਣੀ ਮੰਗ ਹੁੰਦੀ ਹੈ ਕਿ ਅੱਜ ਦਾ ਦਿਨ ਜਿਹੜਾ ਹੈ ਇਹ ਅਗਲਾ ਆਉਣ ਵਾਲਾ ਦਿਨ ਇਸ ਤੋਂ ਵੀ ਚੰਗਾ ਹੋ ਜਾਵੇਗਾ। ਕੱਲ੍ਹ ਦੇ ਦੁੱਖ ਪਿੱਛੇ ਛੁੱਟ ਜਾਣਗੇ, ਅੱਜ ਵਿੱਚ ਹੀ ਸੁੱਖ ਹੀ ਸੁੱਖ ਹੋਣਗੇ। ਰੋਜ਼ ਦੀ ਜ਼ਿੰਦਗੀ ਲਈ ਮਨ ਤੇ ਤਨ ਲਈ ਕੱਪੜਾ ਤੇ ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ ਦਾ ਹੋਣਾ ਬੜਾ ਜ਼ਰੂਰੀ ਹੈ। ਇਹ ਮਨ ਦਾ ਖਿੜਿਆ ਰਹਿਣਾ, ਇਹ ਭੌਤਿਕ ਚੀਜ਼ਾਂ ਚਾਹੀਦੀਆਂ ਹੀ ਚਾਹੀਦੀਆਂ ਹਨ। ਤੇ ਆਪਾਂ ਸਭ ਚਾਹੁੰਦੇ ਹਾਂ ਕਿ ਬਸ ਇਹ ਇੱਕ ਚੀਜ਼ ਘਰ ਵਿੱਚ ਲਿਆ ਕੇ ਕਿਸੇ ਵੀ ਕੋਨੇ ਵਿੱਚ ਰੱਖ ਦਈਏ, ਫਿਰ ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਸਾਡੇ ਮਾੜੇ ਦਿਨ ਖਤਮ ਹੋ ਜਾਣਗੇ, ਸੁਖਾਲਾ ਸਮਾਂ ਜ਼ਿੰਦਗੀ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਇਹ ਸਭ ਤਾਂ ਹੀ ਹੋਵੇਗਾ ਜੇਕਰ ਮਨੁੱਖ ਸਰੀਰਕ ਪੱਖੋਂ ਨਿਰੋਗ ਹੋਵੇਗਾ। ਇੱਕ ਸਵਸਥ ਸਰੀਰ ਨੂੰ ਸਵਸਥ ਮਨ ਖਿੜਿਆ ਰਹਿਣਾ ਚਾਹੀਦਾ ਹੈ ਤੇ ਚੰਗਾ ਸਰੀਰ ਵਿੱਚ ਉੱਦਮ ਤੇ ਉਤਸ਼ਾਹ ਆਉਂਦਾ ਹੈ। ਅੱਜ ਆਪਾਂ ਇਸ ਹੀ ਗੱਲ ਵੱਲ ਧਿਆਨ ਨਹੀਂ ਦਿੰਦੇ। ਦਰਦ ਹੋਇਆ ਤੇ ਚਲੋ ਗੋਲੀਆਂ ਦਾ ਫੱਕਾ ਮਾਰ ਕੇ ਪਾਣੀ ਪੀ ਲਿਆ, ਕੋਈ ਨਾ ਥੋੜ੍ਹੀ ਦੇਰ ਤੱਕ ਆਰਾਮ ਆ ਜਾਵੇਗਾ ਕਹਿ ਕੇ ਇਸ ਗੱਲ ਨੂੰ ਟਾਲ ਦਿੰਦੇ ਹਾਂ। ਆਪਣੇ ਵੈਰੀ ਆਪਾਂ ਆਪ ਬਣੇ ਹੋਏ ਹਾਂ। ਆਪਾਂ ਦੂਜਿਆਂ ਦਾ ਖਿਆਲ ਤਾਂ ਰੱਖ ਲੈਂਦੇ ਹਾਂ, ਪਰ ਆਪਣੀ ਵਾਰੀ ਆਉਣ ਤੇ ਖੁਦ ਨੂੰ ਹੀ ਭੁੱਲ ਜਾਂਦੇ ਹਾਂ। ਅਸੀਂ ਟਾਲ ਮਟੋਲ ਕਰਦੇ ਹਾਂ, ਜਿੰਨਾ ਚਿਰ ਮਰਜ਼ੀ ਨਾਲ ਨਹੀਂ ਲੱਗ ਜਾਂਦੇ ਤੇ ਜਿੰਨਾ ਚਿਰ ਅਸੀਂ ਮੰਜੇ ਤੇ ਨਹੀਂ ਪੈ ਜਾਂਦੇ, ਓਨਾ ਸਮਾਂ ਅਸੀਂ ਆਪਣੇ ਤੇ ਗੌਰ ਹੀ ਨਹੀਂ ਕਰਦੇ। ਅੱਗ, ਰੋਗ ਤੇ ਵਿਆਜ ਜਿੰਨਾ ਇਸ ਨੂੰ ਨਜ਼ਰਅੰਦਾਜ਼ ਕਰਾਂਗੇ ਓਨੀ ਹੀ ਵੱਧਦੀ ਜਾਵੇਗੀ। ਇਸ ਲਈ ਇਹ ਚੀਜ਼ਾਂ ਆਪਾਂ ਨੂੰ ਘਰ ਲੈ ਕੇ ਆਉਣੀਆਂ ਚਾਹੀਦੀਆਂ ਹਨ। ਇਹਨਾਂ ਨੂੰ ਘਰ ਲੈ ਕੇ ਆਓਗੇ, ਘਰ ਨਾ ਸੁੱਖ ਬਰਕਤਾਂ ਦੇ ਨਾਲ ਭਰ ਜਾਵੇਗਾ। ਸਭ ਤੋਂ ਪਹਿਲੀ ਚੀਜ਼ ਪਤਾ ਕੀ ਹੈ ਜੀ? ਮਿੱਠਾ ਸੋਡਾ, ਜਿਸ ਨੂੰ ਲੋਕ ਅੱਜ ਕੱਲ੍ਹ ਅਣਦੇਖਾ ਕਰਦੇ ਹਨ। ਇਹ ਤੰਦਰੁਸਤ ਸਰੀਰ ਦਾ ਸਭ ਤੋਂ ਵੱਡਾ ਰਾਜ ਹੈ।
ਜਦੋਂ ਵੀ ਤੁਸੀਂ ਆਟਾ ਗੁੰਨਿਆ ਤਾਂ ਆਪਣੇ ਪਰਿਵਾਰ ਦੇ ਜੇਕਰ 8 ਜੀਅ ਹਨ ਤੇ ਅੱਧਾ ਚਮਚ ਉਹਦੇ ਵਿੱਚ ਥੋੜ੍ਹਾ ਜਿਹਾ ਘੱਟ ਪਾ ਕੇ ਵੇਖ ਲਓ। ਜੇ ਅੱਧਾ ਚਮਚ ਪਾਇਆ ਤੇ ਅਗਲੇ ਦਿਨ ਜੇਕਰ ਰੋਟੀ ਫਟੀ ਹੈ ਤਾਂ ਥੋੜ੍ਹਾ ਜਿਹਾ ਹੋਰ ਘੱਟ ਪਾ ਲਿਓ। ਜੇਕਰ 4 ਜਾਣੇ ਹਨ ਤਾਂ ਚਮਚੇ ਦਾ ਅੱਧਾ ਹਿੱਸਾ ਕਰ ਲਓ। ਇਸ ਨੂੰ ਪਾ ਕੇ ਰੋਟੀ ਬਣਾਓ, ਤੁਹਾਡੇ ਘਰ ਵਿੱਚ ਕਦੇ ਵੀ ਰੋਗ ਆ ਹੀ ਨਹੀਂ ਸਕਦਾ। ਇਹ ਢਿੱਡ ਨਾਲ ਜੁੜੀਆਂ ਜਿੰਨੀਆਂ ਵੀ ਮੁਸ਼ਕਿਲਾਂ ਹਨ, ਸਾਰੀਆਂ ਨੂੰ ਸਾਫ਼ ਕਰ ਦੇਵੇਗਾ। ਤੁਹਾਡਾ ਪੇਟ ਠੀਕ ਕਰ ਦੇਵੇਗਾ। ਮਨੁੱਖ ਨੂੰ ਫਿਰ ਕੋਈ ਵੀ ਰੋਗ ਨਹੀਂ ਲੱਗਦਾ। ਪਹਿਲਾਂ ਹਰ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਸਨ, ਨਾ ਕਿਸੇ ਨੂੰ ਕਬਜ਼ ਹੁੰਦੀ ਸੀ, ਨਾ ਹੀ ਕਿਸੇ ਦਾ ਢਿੱਡ ਵੱਧਦਾ ਸੀ ਤੇ ਬੱਚਿਆਂ ਦੇ ਢਿੱਡ ਵਿੱਚ ਕੀੜੇ ਜਾਂ ਫਿਰ ਕਿਡਨੀ ਦੀ ਸਮੱਸਿਆ ਤਾਂ ਕਦੇ ਹੁੰਦੀ ਹੀ ਨਹੀਂ ਸੀ। ਰੰਗ ਸਾਫ਼ ਕਰਨਾ, ਰੋਗਾਂ ਨਾਲ ਲੜਨ ਦੀ ਸ਼ਮਤਾ ਨੂੰ ਵਧਾਉਂਦਾ ਸੀ। ਛਾਤੀ ਵਿੱਚ ਜਲਨ, ਮੂੰਹ ਦੇ ਉੱਤੇ ਕਿੱਲ ਤੇ ਛਾਈਆਂ, ਹੋਰ ਵੀ ਅਣਗਿਣਤ ਫਾਇਦੇ ਹਨ। ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਹਨ, ਜੋ ਸੱਚ ਤੋਂ ਪਰੇ ਹਨ, ਤਾਂ ਕਰਕੇ ਇਸ ਨੂੰ ਮਾੜਾ ਸਮਝਦੇ ਹਨ। ਇਸ ਲਈ ਚੁੱਪਚਾਪ ਲਿਆ ਕੇ ਇਸ ਦੀ ਵਰਤੋਂ ਕਰਨੀ ਸ਼ੁਰੂ ਕਰ ਦਿਓ। ਤੁਸੀਂ 21 ਦਿਨ ਵਿੱਚ ਹੀ ਆਪਣੇ ਘਰ ਦੇ ਜੀਆਂ ਉੱਤੇ ਇਸ ਦਾ ਨਤੀਜਾ ਹੁੰਦਾ ਵੇਖੋਗੇ। ਤੁਹਾਡੀ ਸਿਹਤ ਨਰੋਈ ਹੋ ਜਾਵੇਗੀ, ਸਰੀਰ ਹੌਲਾ-ਹੌਲਾ ਲੱਗਣਾ ਸ਼ੁਰੂ ਹੋ ਜਾਵੇਗਾ। ਦੂਜੀ ਚੀਜ਼ ਹੈ ਜੋ ਘਰ ਵਿੱਚ ਲੈ ਕੇ ਆਉਣੀ ਹੈ, ਉਹ ਹੈ ਮਿੱਟੀ ਦਾ ਦੀਵਾ। ਉਹ ਵੀ ਵੱਡਾ ਹੋਣਾ ਚਾਹੀਦਾ ਹੈ ਆਕਾਰ ਦੇ ਵਿੱਚ। ਜੋ ਆਪਾਂ ਦੇਸੀ ਘਿਓ ਦੀ ਜੋਤ ਲਗਾ ਸਕਦੇ ਹਾਂ ਤਾਂ ਤੁਹਾਡੇ ਲਈ ਬਹੁਤ ਹੀ ਚੰਗਾ ਹੈ, ਨਹੀਂ ਤੇ ਤੁਸੀਂ ਸਰ੍ਹੋਂ ਦੇ ਤੇਲ ਦੀ ਦੀਵਾ ਵੀ ਜਗਾ ਸਕਦੇ ਹੋ। ਹਰ ਰੋਜ਼ ਆਪਣੇ ਘਰ ਵਿੱਚ ਇਹ ਕੰਮ ਕਰਨਾ ਹੀ ਕਰਨਾ ਹਨ। ਸਿਆਣੇ ਆਖਦੇ ਹਨ ਜੀ, ਇੱਦਾਂ ਕਰਨ ਨਾਲ ਸੁੱਖ ਤੇ ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਆਉਂਦੀ ਹੈ, ਧਨ ਦੀ ਵਰਖਾ ਤੇ ਪਰਮਾਤਮਾ ਜੀ ਖੁਸ਼ ਹੋ ਜਾਂਦੇ ਹਨ। ਕਿਹਾ ਜਾਂਦਾ ਸੀ ਸਰ੍ਹੋਂ ਦੇ ਤੇਲ ਦਾ ਦੀਵਾ ਲੋਕ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਘਰ ਦੇ ਵਿੱਚ ਜਗਾਉਂਦੇ ਹਨ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹਨ। ਘਰ ਜਿਹੜਾ ਹੈ ਨੈਗੇਟਿਵ ਪ੍ਰਭਾਵ ਜਿਹੜਾ ਹੁੰਦਾ ਹੈ ਉਸ ਨੂੰ ਖਤਮ ਕਰ ਦਿੰਦਾ ਹੈ, ਜਿਸ ਨਾਲ ਲੜਾਈ ਝਗੜੇ ਵੀ ਖਤਮ ਹੋ ਜਾਂਦੇ ਹਨ। ਹੋਰ ਤੇ ਹੋਰ ਵਿਗਿਆਨਿਕ ਵੀ ਆਖਦਾ ਹੈ ਜੀ ਕਿ ਇਸ ਦੇ ਨਾਲ ਤੁਹਾਡੇ ਘਰ ਦੇ ਸਾਰੇ ਜੀਵਾਣੂ ਤੇ ਕੀਟਾਣੂ ਜਿਹੜੇ ਤੁਹਾਨੂੰ ਹਮੇਸ਼ਾ ਬਿਮਾਰ ਕਰਦੇ ਹਨ, ਉਹ ਦੂਰ ਹੋ ਜਾਣਗੇ। ਸਾਹ ਸੰਬੰਧੀ ਕੋਈ ਵੀ ਤੁਹਾਨੂੰ ਰੋਗ ਨਹੀਂ ਲੱਗੇਗਾ। ਨੀਂਦਰ ਵੀ ਚੰਗੀ ਤੇ ਸੁਖਦ ਆ ਜਾਵੇਗੀ। ਤੁਹਾਡੇ ਘਰ ਦੀ ਨਕਾਰਾਤਮਕਤਾ ਖਤਮ ਹੋ ਜਾਵੇਗੀ। ਇੰਨਾ ਚੰਗਾ ਪ੍ਰਭਾਵ ਹੈ। ਤੀਸਰੀ ਚੀਜ਼ ਜੋ ਅਸੀਂ ਆਪਣੇ ਘਰ ਵਿੱਚ ਜ਼ਰੂਰ ਲੈ ਕੇ ਆਉਣੀ ਹੈ, ਇਹ ਆਪਣੇ ਘਰਾਂ ਦੇ ਵਿੱਚ ਆਮ ਹੁੰਦੀ ਵੀ ਹੈ ਪਰ ਹੁਣ ਨਹੀਂ ਹੈਗੀ। ਉਹ ਚੀਜ਼ ਹੈ ਜੀ ਦੋਰੀ ਡੰਡਾ ਜਾਂ ਸਿਲਵੱਟਾ। ਆਪਾਂ ਨਾ ਹੁਣ ਕੀ ਕਰਦੇ ਹਾਂ, ਚੀਜ਼ਾਂ ਘਰ ਵਿੱਚ ਇਕੱਠੀਆਂ ਕਰਕੇ ਮਿਕਸੀ ਵਿੱਚ ਪਾ ਕੇ ਉਸਨੂੰ ਪੀਹ ਲੈਂਦੇ ਹਾਂ, ਭਾਵ ਕਿ ਦਰੜ ਫਰੜ ਕਰਕੇ ਰੱਖ ਲੈਂਦੇ ਹਾਂ। ਇਹਦੇ ਨਾਲ ਤੇਲ ਤੇ ਉਹਦੇ ਪੌਸ਼ਟਿਕ ਤੱਤ ਸਾਨੂੰ ਕੀ ਮਿਲਣੇ ਹੁੰਦੇ ਹਨ, ਉਹ ਤਾਂ ਮਿਕਸੀ ਵਿੱਚ ਪੀਸਣ ਲੱਗਿਆਂ ਮਿਕਸੀ ਨੂੰ ਹੀ ਲੱਗ ਜਾਂਦੇ ਹਨ, ਜੋ ਸਾਨੂੰ ਨਹੀਂ ਮਿਲਦੇ। ਜਦੋਂ ਆਪਾਂ ਮਿਕਸੀ ਵਿੱਚ ਉਹ ਚੀਜ਼ਾਂ ਪਾਉਂਦੇ ਹਾਂ, ਡੱਬੇ ਵਿੱਚ ਗਰਮੀ ਪੈਦਾ ਹੁੰਦੀ ਹੈ, ਜੋ ਸਵਾਦ ਨੂੰ ਬਦਲ ਕੇ ਕੌੜਾ ਕਰ ਦਿੰਦੀ ਹੈ। ਹੱਥ ਨਾਲ ਜਿਹਨੇ ਵਰਤਿਆ ਹੈ ਦੌਰੀ ਡੰਡਾ ਤੇ ਸਵਾਦ ਤੇ ਸਿਹਤ ਨਾਲ ਭਰਿਆ ਖਜ਼ਾਨਾ ਉਸ ਲਈ ਸਾਬਿਤ ਹੋ ਜਾਵੇਗਾ।
ਇਸ ਨਾਲ ਸਮਾਂ ਤਾਂ ਜ਼ਰੂਰ ਲੱਗਦਾ ਹੈ, ਪਰ ਸਿਹਤ ਨਰੋਈ ਰਹਿੰਦੀ ਹੈ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲ ਜਾਂਦੇ ਹਨ ਤੇ ਦੋਰੀ ਡੰਡੇ ਦੀ ਮਦਦ ਨਾਲ ਸਰੀਰ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਹੈ, ਉਹਨਾਂ ਦਾ ਬੜੀ ਛੇਤੀ ਹਟ ਜਾਵੇਗਾ। ਇਹ ਸਮੱਸਿਆ ਫਿਰ ਉਹਨਾਂ ਨੂੰ ਨਹੀਂ ਹੋਵੇਗੀ, ਨਾ ਹੀ ਬਾਹਾਂ ਤੇ ਮੋਢੇ ਦੁਖਣਗੇ। ਜ਼ਮੀਨ ਤੇ ਬੈਠ ਕੇ ਜਦੋਂ ਅਸੀਂ ਇਹ ਕੰਮ ਕਰਦੇ ਹਾਂ, ਖੂਨ ਦਾ ਪ੍ਰਵਾਹ ਸਹੀ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਬੀਪੀ ਦੀ ਸਮੱਸਿਆ ਇੱਕਦਮ ਠੀਕ ਹੋ ਜਾਂਦੀ ਹੈ। ਜੇਕਰ ਹੋ ਸਕੇ ਤਾਂ ਮਿੱਟੀ ਦੀ ਦੋਰੀ ਹੀ ਤੁਸੀਂ ਵਰਤੋ, ਦਵਾਈਆਂ ਤੋਂ ਬਚ ਜਾਓਗੇ ਤੇ ਅਗਲੀ ਰਸੋਈ ਦੇ ਕਿਤੇ ਵੀ ਕੋਨੇ ਵਿੱਚ ਰੱਖ ਦਿਓ। ਸਿਹਤ ਪੱਖੋਂ ਤੁਹਾਨੂੰ ਇਹ ਬਹੁਤ ਹੀ ਵਰਦਾਨ ਵੰਡੇਗੀ। ਗੋਡੇ ਨਹੀਂ ਦਰਦ ਹੋਣਗੇ, ਅੰਦਰ ਜਾ ਕੇ ਗਰਮੀ ਪੈਦਾ ਨਹੀਂ ਹੋਵੇਗੀ, ਜਿਸ ਨਾਲ ਜਿਗਰ, ਗੁਰਦੇ ਸਹੀ ਕੰਮ ਕਰਨਗੇ। ਅਸੀਂ ਆਖ ਦਿੰਦੇ ਹਾਂ ਕਿ ਬਜ਼ੁਰਗਾਂ ਨੇ ਖੁਰਾਕਾਂ ਖਾਧੀਆਂ ਹੋਈਆਂ ਹਨ। ਉਹ ਖੁਰਾਕਾਂ ਤਾਂ ਹੀ ਨੇ ਜੇ ਆਪਾਂ ਕੋਲ ਉਹਨਾਂ ਦੇ ਢੰਗ ਸਹੀ ਹੋਣਗੇ। ਆਪਣੇ ਨਾਲ ਤਰੀਕੇ ਜਿਹੜੇ ਹਨ ਉਹ ਵਧੀਆ ਹੋਣੇ ਚਾਹੀਦੇ ਹਨ। ਉਹਨਾਂ ਦੇ ਉਹ ਵਧੀਆ ਤਰੀਕੇ ਦੇ ਨਾਲ ਆਪਣੇ ਕੰਮਕਾਰ ਨੂੰ ਕਰਦੇ ਸਨ ਤੇ ਖਾਂਦੇ ਪੀਂਦੇ ਵਧੀਆ ਸਨ। ਅਗਲੀ ਚੀਜ਼ ਜਿਹੜੀ ਆਪਾਂ ਸਾਰਿਆਂ ਨੇ ਲੈ ਕੇ ਆਉਣੀ ਹੈ, ਵੇਖੋ ਆਪਾਂ ਸਾਰਿਆਂ ਦੇ ਘਰ ਵਿੱਚ ਇੱਕ ਮਿੱਟੀ ਦਾ ਘੜਾ ਹੀ ਹੋਣਾ ਚਾਹੀਦਾ ਹੈ। ਉਹਦੇ ਵਿੱਚ ਪਾਣੀ ਪੀਣਾ ਚਾਹੀਦਾ ਹੈ। ਓਨਾ ਹੀ ਪਾਣੀ ਉਸ ਘੜੇ ਵਿੱਚੋਂ ਪੀਂਦੇ ਸੀ। ਤੇ ਦੂਜੀ ਗੱਲ, ਉਹ ਦਾਲ ਵੀ ਨਾ ਮਿੱਟੀ ਦੀ ਚਾਟੀ ਜਾਂ ਚੁੱਲ੍ਹੇ ਤੇ ਰੱਖ ਕੇ ਬਣਾਉਂਦੇ ਸੀ। ਉਹਦੇ ਵਿੱਚ ਚੀਜ਼ਾਂ ਪਾ ਕੇ ਨਾ ਜਿਹੜੀ ਦਾਲ ਸੀ ਉਹ ਹੋਰ ਵੀ ਪੌਸ਼ਟਿਕ ਹੋ ਜਾਂਦੀ ਸੀ। ਹੋ ਸਕੇ ਤਾਂ ਖੁੱਲ੍ਹੀ ਹਵਾ ਵਿੱਚ, ਸੂਰਜ ਦੀ ਰੌਸ਼ਨੀ ਵਿੱਚ ਖਾਣਾ ਪਕਾਇਆ ਕਰੋ। ਜਦੋਂ ਆਪਾਂ ਦਾਲ ਪਹਿਲਾਂ ਵੇਖਦੇ ਹੁੰਦੇ ਸੀ, ਚੌਂਕੇ ਹੁੰਦੇ ਸੀ ਘਰਾਂ ਵਿੱਚ, ਹਰ ਘਰ ਵਿੱਚ ਦਾਲ ਰਿੱਝਣੀ ਤੇ ਚਾਟੀ ਦੀ ਜਾਂ ਮਿੱਟੀ ਦੇ ਭਾਂਡੇ ਵਿੱਚ ਹੀ ਬਣਾਉਂਦੇ ਸਨ ਤੇ ਖੁੱਲ੍ਹੀ ਰੱਖਦੇ ਸਨ, ਉੱਤੋਂ ਢੱਕਣ ਨਹੀਂ ਸੀ ਦਿੰਦੇ। ਉਹ ਉਸ ਸਮੇਂ ਸਭ ਤੋਂ ਵਧੀਆ ਪੌਸ਼ਟਿਕਤਾ ਵਾਲੀ ਹੁੰਦੀ ਸੀ। ਅੱਜ ਵੀ ਜੇਕਰ ਦਾਲ ਬਣਾਓ ਤਾਂ ਖੁੱਲ੍ਹੀ ਹਵਾ ਵਿੱਚ, ਸੂਰਜ ਦੀ ਰੌਸ਼ਨੀ ਵਿੱਚ ਜ਼ਰੂਰ ਰੱਖੋ। ਤੁਸੀਂ ਆਪ ਵੇਖੋਗੇ ਉਸ ਦਾਲ ਦਾ ਸਵਾਦ ਵੀ ਵੱਧ ਜਾਵੇਗਾ, ਉਹਦੇ ਨਾਲ ਤੁਹਾਨੂੰ ਫਿਰ ਕਿੰਨੇ ਜ਼ਿਆਦਾ ਫਾਇਦੇ ਹੋ ਜਾਣਗੇ। ਪੁਰਾਤਨ ਬੀਬੀਆਂ ਚੌਂਕੇ ਵਿੱਚ ਖੁੱਲ੍ਹੀ ਥਾਂ ਤੇ ਮਿੱਟੀ ਦੇ ਭਾਂਡੇ ਵਿੱਚ ਹੀ ਦਾਲ ਸਬਜ਼ੀ ਬਣਾਉਂਦੀਆਂ ਸਨ, ਜਿਸ ਨਾਲ ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਪਰ ਅੱਜ ਆਪਾਂ ਐਲੂਮੀਨੀਅਮ ਦਾ ਜ਼ਹਿਰ ਆਪਣੇ ਪਰਿਵਾਰਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਹੈ। ਇਸ ਲਈ ਜੇ ਮਿੱਟੀ ਦੇ ਭਾਂਡੇ ਘਰ ਵਿੱਚ ਲੈ ਕੇ ਆਵਾਂਗੇ ਤਾਂ ਰੋਗ ਘਰ ਚੋਂ ਬਾਹਰ ਜਾਣਗੇ। ਮਿੱਟੀ ਦੇ ਭਾਂਡੇ ਰੱਖਣ ਨਾਲ ਆਪਾਂ ਪੁਰਾਣੇ ਜ਼ਮਾਨੇ ਵਾਲੇ ਨਹੀਂ ਹੋ ਜਾਵਾਂਗੇ, ਸਗੋਂ ਸਿਹਤਮੰਦ ਹੋ ਜਾਵਾਂਗੇ। ਫੋਕੀ ਸ਼ੋਸ਼ੇਬਾਜ਼ੀ ਛੱਡ ਕੇ ਆਪਣੀ ਜਿਹੜੀ ਧਰਤੀ ਹੈ, ਧਰਤੀ ਦੀ ਮਿੱਟੀ ਦੇ ਸਾਥੀ ਬਣ ਜਾਵਾਂਗੇ। ਇਹ ਤਿੰਨ ਚੀਜ਼ਾਂ ਨੂੰ ਰਸੋਈ ਦੇ ਵਿੱਚ ਜ਼ਰੂਰ ਲਿਆ ਕੇ ਰੱਖੋ, ਤੁਹਾਨੂੰ ਨਿਰੋਗਤਾ ਦੇਣਗੀਆਂ। ਫਿਰ ਅੱਜ ਹੀ ਇਹ ਤਿੰਨ ਚੀਜ਼ਾਂ ਨੂੰ ਘਰ ਦੇ ਕੋਨੇ ਵਿੱਚ ਲਿਆ ਕੇ ਰੱਖ ਦਿਓ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ।
ਸਿਹਤ ਠੀਕ, ਮਨ ਖੁਸ਼ ਹੋ ਜਾਵੇਗਾ। ਬੰਦਾ ਖੁਸ਼ ਤੇ ਬਰਕਤ ਤੇ ਆਪਣੇ ਆਪ ਆ ਜਾਵੇਗੀ। ਫਿਰ ਸਾਧ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਤੇ ਆਪਣੀ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਹਾਜ਼ਰੀ ਲਗਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।